ਸੁਖਬੀਰ ਸਿੰਘ ਬਾਦਲ ਤੋਂ ਬਾਅਦ ਹੁਣ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀਆਂ ਵਧੀਆਂ ਮੁਸ਼ਕਲਾਂ, ਬੀਬੀਆਂ ਹੋਈਆਂ SGPC ਪ੍ਰਧਾਨ ਦੇ ਖਿਲਾਫ। ਦੱਸ ਦਈਏ ਕਿ ਇਸਤਰੀ ਅਕਾਲੀ ਦਲ ਦੇ ਮੈਂਬਰ ਅਤੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਲਈ ਪਹੁੰਚੇ ਅਤੇ ਉਹਨਾਂ ਨੇ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਮੰਗ ਪੱਤਰ ਦਿੱਤਾ ਗਿਆ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲੇ ਗਏ ਸਨ, ਜਿਸ ਦੇ ਸਬੰਧ ਦੇ ਵਿੱਚ ਇਸਤਰੀ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਯੋਗ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜਿਹੜਾ ਸਾਡਾ ਬੀਬੀਆਂ ਜਾਂ ਜਿਹੜਾ ਪੰਜਾਬ ਦੇ ਖਾਸ ਕਰਕੇ ਅਕਾਲੀ ਦਲ ਦੇ ਨਾਲ ਜੁੜੀਆਂ ਹੋਈਆਂ ਬੀਬੀਆਂ ਨੇ, ਉਹਨਾਂ ਨੂੰ ਅਜਿਹੇ ਸ਼ਬਦ ਬੋਲੇ ਜਾਣਗੇ ਤਾਂ ਫਿਰ ਇਹਨਾਂ ਦੇ ਖਿਲਾਫ ਜਿਹੜੀ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਤੁਸੀਂ ਦੇਖੋ, ਇਹ ਤਾਂ ਫਿਰ ਇਹ ਗੱਲ ਹੋ ਗਈ ਨਾ ਵੀ ਤੁਹਾਡੇ ਮਤਲਬ ਮੂੰਹ ਤੇ ਕਿਸੇ ਨੇ ਚਪੇੜ ਮਾਰੀ, ਅਸੀਂ ਗਾਂਧੀਵਾਦੀ ਵਿਚਾਰਧਾਰਾ ਦੇ ਮਾਲਕ ਤਾਂ ਹੈ ਨਹੀਂ ਕਿਆ ਮੂੰਹ ਤੇ ਚਪੇੜ ਮਾਰੀ ਤੇ ਤੁਸੀਂ ਦੂਜੀ ਗੱਲ ਅੱਗੇ ਕਰ ਦਿਓ। ਠੀਕ ਹੈ ਜੀ। ਅਸੀਂ ਇੱਕ ਇਹ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਇੱਕ ਇਹ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈਗੀ, ਇਹ ਸਮਾਜ ਦੇ ਵਿੱਚ ਆਮ ਤੌਰ ਤੇ ਲੋਕਾਂ ਦੀ ਸੋਚ ਹੈ ਔਰਤਾਂ ਦੇ ਪ੍ਰਤੀ। ਜੇਕਰ ਅਸੀਂ ਅੱਜ ਇਹ ਤਾਂ ਇੱਕ ਬਹੁਤ ਵੱਡੀ ਉਦਾਹਰਨ ਬਣ ਜਾਣੀ ਜਿਹੜੇ ਲੋਕ ਇਹੋ ਜਿਹੀ ਨਿਊਸੈਂਸ ਕ੍ਰੀਏਟ ਕਰਦੇ ਨੇ ਕਿ ਜੇ ਉਹ ਚੁੱਪਚਾਪ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬਚ ਨਿਕਲੇ ਮਾਫੀ ਮੰਗ ਕੇ ਦੋ ਸ਼ਬਦ ਕਹਿ ਕੇ, ਤਾਂ ਫਿਰ ਤਾਂ ਕੋਈ ਵੀ ਮਾਂ ਭੈਣ ਦੀ ਗੱਲ ਕਰਕੇ ਤੁਹਾਡੇ ਤੋਂ ਮਾਫੀ ਮੰਗ ਕੇ ਨਿਕਲ ਜੂਗਾ, ਫਿਰ ਕਾਨੂੰਨ ਕਿੱਥੇ ਰਿਹਾ?
ਤੁਸੀਂ ਕੀ ਮੰਗ ਸੰਸਥਾ ਦੇ ਮੁਖੀ ਨੇ, ਉਹਨਾਂ ਵੱਲੋਂ ਕਿਹਾ ਕਿ ਜਾਣੇ ਅਣਜਾਣੇ ਗਲਤੀ ਹੋਈ ਹੈ।
ਨਹੀਂ ਜਾਣੇ, ਦੇਖੋ ਇਹ ਦੋ ਗੱਲਾਂ ਨੇ। ਇੱਕ ਤਾਂ ਇੱਕ ਬਹੁਤ ਵੱਡੀ ਸੰਸਥਾ ਦੇ ਉਹ ਮਾਲਕ ਮੈਂ ਕਹਿ ਸਕਦੀ ਹਾਂ, ਉਹ ਬੈਠੇ ਨੇ ਉੱਥੇ ਸੇਵਾਦਾਰ ਦੇ ਤੌਰ ਤੇ। ਇੱਕ ਤਾਂ ਪਹਿਲੀ ਗੱਲ ਆਪਾਂ ਨੂੰ ਉਦੋਂ ਸ਼ਬਦਾਂ ਦਾ ਜਿਹੜਾ ਬਹੁਤ ਗਿਣ ਚੁਣ ਕੇ ਸਾਨੂੰ ਉਹ ਬੋਲਣੇ ਚਾਹੀਦੇ। ਨੰਬਰ 2, ਉਹ ਪੇਸ਼ੇ ਤੋਂ ਵਕੀਲ ਵੀ ਹਨ। ਸਭ ਤੋਂ ਵੱਡੀ ਗੱਲ, ਮੈਂ ਖੁਦ ਵਕੀਲ ਹਾਂ। ਜਿਹੜਾ ਵਕੀਲ ਹੁੰਦਾ ਨਾ ਜੀ, ਉਹਨੇ ਕੋਈ ਹੋਰ ਕੋਈ ਕਹੀ ਚੱਕ ਕੇ ਕੋਈ ਕੰਮ ਨਹੀਂ ਕਰਨਾ ਹੁੰਦਾ। ਉਹਦੀ ਬੋਲਾਂ ਦੀ ਉਹ ਕੀਮਤ ਹੈ, ਉਹਦੀ ਜ਼ੁਬਾਨ, ਉਹਦੇ ਬੋਲ ਨਪੇ ਤੁਲੇ ਤਰੀਕੇ ਦੇ ਨਾਲ ਕਿਵੇਂ ਬੋਲਦੇ ਨੇ, ਆਪਾਂ ਨੇ ਕੇਸਾਂ ਨੂੰ ਕਿਵੇਂ ਜਿੱਤਣਾ, ਉਹਦੇ ਬੋਲਾਂ ਦੀ ਉਹ ਕੀਮਤ ਹੈ। ਤੇ ਜੇਕਰ ਸਾਡੇ ਬੋਲ ਇੱਕ ਪ੍ਰੋਫੈਸ਼ਨਲੀ ਅਸੀਂ ਗੱਲ ਕਰ ਲਈਏ, ਇੱਕ ਵਕੀਲ ਦੇ ਬੋਲ ਇਸ ਤਰੀਕੇ ਨਾਲ ਵਿਗੜ ਜਾਣ ਤਾਂ ਫਿਰ ਜਿਹੜੇ ਕਲਾਇੰਟ ਨੇ ਜਾਂ ਜਿਹੜੇ ਲੋਕ ਉਹਨਾਂ ਦੇ ਕੋਲੇ ਆਉਂਦੇ ਨੇ ਉਹਨਾਂ ਦਾ ਕੀ ਬਣੂਗਾ, ਆਪਾਂ ਨੂੰ ਇਹ ਸੋਚਣਾ ਚਾਹੀਦਾ।
ਤੁਸੀਂ ਕੀ ਮੰਗ ਕਰ ਰਹੇ ਹੋ ਤੁਸੀਂ?
ਸਾਡਾ ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸਿਆ ਕਿ ਮਹਿਲਾ ਕਮਿਸ਼ਨ ਵੱਲੋਂ ਨੋਟਿਸ ਲਿਆ ਗਿਆ, ਉਹ ਇੱਕ ਕਾਨੂੰਨ ਦਾ ਜੋ ਰਸਤਾ ਹੈ ਉਹ ਅਖਤਿਆਰ ਕਰਨਗੇ, ਉਹ ਵੀ ਸਾਨੂੰ ਆਸ ਹੈ ਕਿ ਉੱਥੋਂ ਸਾਨੂੰ ਇਨਸਾਫ ਮਿਲੂਗਾ। ਇੱਥੇ ਤਾਂ ਅਸੀਂ ਦੇਖੋ ਜਥੇਦਾਰ ਸਾਹਿਬ ਕਿਸੇ ਨੂੰ ਫਾਂਸੀ ਤਾਂ ਟੰਗ ਨਹੀਂ ਸਕਦੇ, ਪਰ ਇੱਕ ਪੰਥਕ ਰਵਾਇਤਾਂ ਦੇ ਨਾਲ ਇਸ ਤਰ੍ਹਾਂ ਦੀ ਇੱਕ ਬੀਬੀਆਂ ਦੀ ਆਣ ਮਾਨ ਸ਼ਾਨ 'ਤੇ ਜਿਹੜਾ ਇੱਕ ਚੋਟ ਵੱਜੀ ਹੈ, ਉਹ ਸਾਨੂੰ ਸਾਡੇ ਹਿਰਦਿਆਂ ਨੂੰ ਕਿਵੇਂ ਇੱਕ ਸਾਂਤਵਨਾ ਮਿਲ ਸਕਦੀ ਹੈ, ਉਹ ਅਸੀਂ ਉਹਨਾਂ ਤੋਂ ਆਸ ਕਰਦੇ ਹਾਂ ਕਿ ਕੁਛ ਅਜਿਹੀ ਕਾਰਵਾਈ, ਉਹ ਸਖਤ ਕਾਰਵਾਈ, ਕੁਛ ਰਵਾਇਤੀ ਜਿਹੜੇ ਪੰਥਕ ਰਵਾਇਤਾਂ ਨੇ ਉਹਨਾਂ ਦੇ ਮੁਤਾਬਕ ਉਹ ਪ੍ਰਧਾਨ ਸਾਹਿਬ ਦੇ ਖਿਲਾਫ ਲੈਣ ਤਾਂ ਕਿ ਇਹ ਇੱਕ ਜਿਹੜੀ ਮਿਸਾਲ ਹੈ ਉਹ ਕਾਇਮ ਹੋ ਜਾਵੇ ਦੁਨੀਆ 'ਚ।
ਅਸਤੀਫੇ ਦੀ ਮੰਗ ਕਰਦੇ ਹੋ ਤੁਸੀਂ?
ਬਿਲਕੁਲ, ਅਸਤੀਫੇ ਦੀ ਤਾਂ ਮੇਰੇ ਖਿਆਲ 'ਚ ਤਾਂ ਰਹਿਣਾ ਹੀ ਨਹੀਂ ਚਾਹੀਦਾ ਉਹਨਾਂ ਨੂੰ ਇਸ ਅਹੁਦੇ 'ਤੇ। ਇਹ ਜਿਹੜੀ ਉਹ ਮਾਫੀ ਲੈ ਕੇ ਆਏ ਨੇ ਨਾ ਜੀ, ਮਾਫੀ ਤਾਂ ਬਾਅਦ ਦੀ ਗੱਲ ਸੀ, ਪਹਿਲਾਂ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਮੈਂ ਇਸ ਸੀਟ ਤੇ ਬੈਠਣ ਦੇ ਕਾਬਿਲ ਹੀ ਨਹੀਂ, ਕਿਉਂਕਿ ਮੇਰੀ ਜ਼ੁਬਾਨ ਤੇ ਕੰਟਰੋਲ ਨਹੀਂ, ਇਸ ਕਰਕੇ ਮੈਂ ਅਸਤੀਫਾ ਦਿੰਦਾ, ਕਿਉਂਕਿ ਇਹ ਸਿਰਫ ਇੱਕ ਮਸਲਾ ਨਹੀਂ, ਇਹ ਬਹੁਤ ਸਾਰੇ ਮਸਲੇ ਆਉਣਗੇ। ਕਿੱਥੇ ਕਿੱਥੇ ਅਸੀਂ ਆਪਣਾ ਦਿਮਾਗੀ ਤਵਾਜ਼ਨ ਖੋ ਕੇ ਫਿਰ ਤਾਂ ਅਸੀਂ ਕੌਮ ਦਾ ਨੁਕਸਾਨ ਕਰਾਂਗੇ।
ਇਹ ਤਾਂ ਵੈਸੇ ਉਹਨਾਂ ਨੂੰ ਅਖਲਾਕੀ ਤੌਰ ਤੇ ਹੀ।
ਜੇ ਅੱਜ ਅਸੀਂ ਦਿਮਾਗੀ ਤਵਾਜ਼ਨ ਗਵਾ ਕੇ ਅਸੀਂ ਆਪਣੀ ਜ਼ੁਬਾਨ ਤੇ ਕੰਟਰੋਲ ਖੋ ਬੈਠੇ, ਤਾਂ ਕੱਲ੍ਹ ਨੂੰ ਤਾਂ ਪੰਥ ਦੇ ਤਾਂ ਬਹੁਤ ਵੱਡੇ ਮਸਲੇ ਸਾਡੇ ਸਾਹਮਣੇ ਨੇ। ਕਿਸੇ ਵੀ ਮੁੱਦੇ ਤੇ ਅਸੀਂ ਆਪਣੀ ਜ਼ੁਬਾਨ ਤੇ ਕੰਟਰੋਲ ਖੋ ਕੇ ਅਸੀਂ ਤਾਂ ਪੰਥ ਦਾ ਵੱਡਾ ਨੁਕਸਾਨ ਕਰਾਂਗੇ। ਤਾਂ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਅਸਤੀਫਾ ਵੀ ਪਹਿਲ ਦੇ ਆਧਾਰ ਤੇ ਦੇ ਹੀ ਦੇਣਾ ਚਾਹੀਦਾ, ਇਹ ਵੀ ਸਾਡੀ ਮੰਗ ਹੈ।
ਬੀਬੀਆਂ ਦਾ ਕਹਿਣਾ ਹੈ ਕਿ ਇਸ ਤਰੀਕੇ ਨਾਲ ਤਾਂ ਹਰ ਕੋਈ ਅਜਿਹੇ ਸ਼ਬਦ ਕਹਿ ਦਿੰਦਾ ਤੇ ਫਿਰ ਬਾਅਦ ਦੇ ਵਿੱਚ ਮੁਆਫੀ ਮੰਗ ਕੇ ਨਿਕਲ ਜਾਓ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਅਤੇ ਜੋ ਅਕਾਲੀ ਦਲ ਮੁੜ ਸੁਰਜੀਤ ਹੋਣਾ ਸੀ, ਉਸ ਦੇ ਮੁਖੀ ਵਜੋਂ ਇਹਨਾਂ ਨੂੰ ਅਸਤੀਫਾ ਵੀ ਦੇਣਾ ਚਾਹੀਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।